ਆਮ ਆਦਮੀ ਪਾਰਟੀ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪੰਜਾਬ ਦੇ ਮੁਫਤ ਇਲਾਜ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹੁਣ ਹਰ ਪੰਜਾਬੀ ਲਈ ਦਸ ਲੱਖ ਤੱਕ ਦੀ ਸਿਹਤ ਸਹੂਲਤ ਦਿੱਤੀ ਜਾਵੇਗੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਪੰਜਾਬੀਆਂ ਲਈ ਇੱਕ ਨਵੀਂ ਸਿਹਤ ਯੋਜਨਾ ਸ਼ੁਰੂ ਕੀਤੀ ਜਾ ਰਹੀ ਹੈ। ਇਸ ਯੋਜਨਾ ਦੇ ਤਹਿਤ ਹੁਣ ਹਰ ਪੰਜਾਬੀ ਨੂੰ ਦਸ ਲੱਖ ਤੱਕ ਦਾ ਜਿਹੜਾ ਮੁਫਤ ਇਲਾਜ ਮਿਲੇਗਾ। ਸਰਕਾਰ ਨੇ ਕਿਹਾ ਕਿ ਇਸ ਸਕੀਮ ਲਈ ਨਾ ਤਾਂ ਆਮਦਨ ਦੀ ਕੋਈ ਸੀਮਾ ਹੋਵੇਗੀ ਤੇ ਨਾ ਕੋਈ ਉਮਰ ਦੀ। ਇਸ ਯੋਜਨਾ ਦਾ ਲਾਭ ਲੈਣ ਲਈ ਸਿਰਫ ਪੰਜਾਬ ਦਾ ਆਧਾਰ ਕਾਰਡ ਅਤੇ ਵੋਟਰ ਕਾਰਡ ਹੋਣਾ ਲਾਜ਼ਮੀ ਹੈ। ਪੂਰਾ ਪਰਿਵਾਰ ਇਸ ਯੋਜਨਾ ਦਾ ਫਾਇਦਾ ਲੈ ਸਕੇਗਾ। ਅੰਦਾਜ਼ਾ ਹੈ ਕਿ ਇਸ ਸਕੀਮ ਦੇ ਨਾਲ ਲਗਭਗ ਪੈਂਹਠ ਲੱਖ ਪਰਿਵਾਰ ਤੇ ਤਿੰਨ ਕਰੋੜ ਲੋਕਾਂ ਦੀ ਸਹੂਲਤ ਮਿਲੇਗੀ। ਸਕੀਮ ਦੀ ਜਿਹੜੀ ਲਾਂਚਿੰਗ ਬਾਈ ਜਨਵਰੀ ਨੂੰ ਮੋਹਾਲੀ ਵਿੱਚ ਕੀਤੀ ਜਾਵੇਗੀ। ਸਰਕਾਰ ਦਾ ਕਹਿਣਾ ਹੈ ਕਿ ਇਸ ਯੋਜਨਾ ਵਿੱਚ ਹਰ ਜਿਹੜੀ ਕਿ ਕਿਸਮ ਦੇ ਇਲਾਜ ਖਰਚ ਸ਼ਾਮਿਲ ਹੋਣਗੇ। ਮੁੱਖ ਮੰਤਰੀ ਸਿਹਤ ਯੋਜਨਾ ਦੀਆਂ ਖਾਸ ਗੱਲਾਂ ਨੇ ਜਿਹੜੀਆਂ ਆਯੁਸ਼ਮਾਨ ਤੋਂ ਜਿਹੜੀ ਕਿ ਵਿਧਾਇਕ ਕੇਜਰੀਵਾਲ ਪਹਿਲਾਂ ਮੁੱਖ ਮੰਤਰੀ ਜਿਹੜੇ ਕਿ ਸਰਬੱਤ ਸਿਹਤ ਬੀਮਾ ਯੋਜਨਾ ਤਹਿਤ ਪੰਜ ਲੱਖ ਤੱਕ ਦਾ ਜਿਹੜਾ ਇਲਾਜ ਮਿਲਦਾ ਸੀ, ਪਰ ਇਸ ਲਈ ਇਸ ਨਵੀਂ ਯੋਜਨਾ ਵਿੱਚ ਸੌ ਪ੍ਰਤੀਸ਼ਤ ਪੰਜਾਬੀ ਜਿਹੜੀ ਕਵਰੇਜ ਹੋਵੇਗੀ ਬਿਨਾਂ ਕਿਸੇ ਆਮਦਨ ਜਾਂ ਉਮਰ ਦੀ ਸੀਮਾ ਤੋਂ। ਤੀਜੀ ਵਾਰ ਲਾਂਚ ਹੋ ਰਹੀ ਹੈ। ਪਹਿਲਾਂ ਜਿਹੜੀ ਜੁਲਾਈ ਦੋ ਹਜ਼ਾਰ ਪੱਚੀ ਵਿੱਚ ਦੋ ਅਕਤੂਬਰ ਅਤੇ ਪੰਦਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਸਕੀਮ ਲਾਂਚ ਕਰਨ ਦੀ ਯੋਜਨਾ ਸੀ, ਪਰ ਵੱਖ-ਵੱਖ ਕਾਰਨਾਂ ਕਾਰਨ ਇਹ ਟਲਦੀ ਰਹੀ। ਪਰ ਇਸ ਯੋਜਨਾ ਨਾਲ ਹੁਣ ਪੰਜਾਬੀ ਪਰਿਵਾਰਾਂ ਨੂੰ ਸਿਹਤ ਸੰਬੰਧੀ ਵੱਡੀ ਰਾਹਤ ਮਿਲੇਗੀ, ਜਿਸ ਨਾਲ ਉਹਨਾਂ ਦਾ ਜਿਹੜਾ ਸਿਹਤ ਸੰਬੰਧੀ ਇਲਾਜ ਦਾ ਜਿਹੜਾ ਖਰਚਾ ਹੈ ਉਹ ਕਾਫੀ ਸੀਮਾ ਤੱਕ ਬਚ ਸਕੇਗਾ।